ਮੇਰੇ ਸਤਿਗੁਰ ਖੁੰਡੇ ਵਾਲੇ ਨੇ, ਲਾਈ ਭੂਰੀ ਵਾਲੇ ਨਾਲ ਯਾਰੀ ਏ। ਮੇਰੇ ਸਤਿਗੁਰ ਰੱਤੇਵਾਲ ਵਾਲੇ ਨੇ, ਲਾਈ ਬੰਦੀ ਛੋੜ ਨਾਲ ਯਾਰੀ ਏ।
ਬੋਲੋ ਗੁਰਦੇਵ ਭਗਵਾਨ ਕੀ ਜੈ, ਬੰਦੀ ਛੋੜ ਮਹਾਰਾਜ ਕੀ ਜੈ, ਸਤਿਗੁਰ ਭੂਰੀ ਵਾਲੋਂ ਕੀ ਜੈ, ਸਤਿਗੁਰ ਰਕਬੇ ਵਾਲੋਂ ਕੀ ਜੈ, ਰਾਜਗੁਰੂ ਜੀ ਮਹਾਰਾਜ ਕੀ ਜੈ, ਸਤਿਗੁਰ RATTEWAL ਵਾਲੋਂ ਕੀ ਜੈ, ਸਤਿਗੁਰ RATTEWAL ਵਾਲੋਂ ਕੀ ਜੈ। ਸਤਿਗੁਰਾਂ ਦੇ ਜਨਮ ਦਿਹਾੜੇ 'ਤੇ ਸਤਿਗੁਰ ਮਹਾਰਾਜ ਜੀ ਦੇ ਜਨਮ ਦਿਹਾੜਾ 108ਵਾਂ ਜਨਮ ਦਿਹਾੜਾ ਹੈ, ਜਿਨ੍ਹਾਂ ਦੇ ਜਨਮ ਦਿਹਾੜੇ 'ਤੇ 108 ਅਖੰਡ ਪਾਠ ਦੇ ਭੋਗ ਪਾਏ ਜਾਣਗੇ।
ਬੋਲੀਏ ਸਤਿਗੁਰਦੇਵ ਕੀ, ਬੰਦੀ ਛੋੜ ਮਹਾਰਾਜ ਕੀ, ਸਤਿਗੁਰ ਭੂਰੀ ਵਾਲੋਂ ਕੀ, ਸਤਿਗੁਰ ਸਵਾਮੀ ਜੀ ਮਹਾਰਾਜ ਕੀ ਜੈ, ਸਤਿਗੁਰ RATTEWAL ਵਾਲੋਂ ਕੀ ਜੈ। ਸਤਿ ਸਾਹਿਬ। ਸਭ ਤੋਂ ਪਹਿਲਾਂ ਤਾਂ ਪਿਆਰੀ ਸਾਧ ਸੰਗਤ ਜੀ, ਮੈਂ ਵਧਾਈ ਦਿੰਦਾ DALLEWAL TV ਵਾਲਿਆਂ ਨੂੰ, ਜਿਹਦੇ ਵਿੱਚ ਦੀਪਕ ਹੈ ਸਾਡੇ ਸੂਰਜ ਜੀ ਹੈ, ਜਿਨ੍ਹਾਂ ਨੇ ਤਨ ਦੇ ਹੀ ਪੂਰਾ ਜ਼ੋਰ ਲਾ ਕੇ ਮਹਾਰਾਜ ਜੀ ਦੀ ਉਪਮਾ ਦੇ ਵਿੱਚ ਪੂਰੇ ਝੰਡੇ ਗੱਡੇ ਹੈ, ਲੋਕਾਂ ਤੱਕ ਆਵਾਜ਼ ਪਹੁੰਚਾਉਣ ਲੱਗੇ ਆ ਆਪਣੀ। ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਸਭ ਤੋਂ ਪਹਿਲਾਂ ਤਾਂ ਇਹ ਹੈ ਵੀ ਡੱਲੇਵਾਲ ਪੂਰੇ ਪਿੰਡ ਨੂੰ ਇਸ ਗੱਲ ਦੀ ਵਧਾਈ ਦਿੰਦੇ ਹਾਂ ਅਸੀਂ ਸਾਰੀ ਸੰਗਤ ਸਤਲੋਕ ਧਾਮ ਤੋਂ। ਬਾਕੀ ਰਹੀ ਗੱਲ ਸਮਾਗਮ ਦੀ, ਮਹਾਰਾਜ ਜੀਆਂ ਦਾ ਜਨਮ ਦਿਨ ਆ ਗਿਆ 108ਵਾਂ, ਸਤਿਗੁਰੂ ਗਰੀਬਦਾਸ ਮਹਾਰਾਜ ਜੀਆਂ ਦਾ 308ਵਾਂ ਹੈ ਅਤੇ ਸਤਿਗੁਰ ਸਵਾਮੀ ਗੰਗਾਨੰਦ ਮਹਾਰਾਜ ਜੀਆਂ ਦਾ 108ਵਾਂ ਜਨਮ ਦਿਹਾੜਾ। ਉਹਦੇ ਸੰਬੰਧ ਦੇ ਵਿੱਚ ਧਾਮ ਦੇ ਵਿੱਚ ਬੜੀਆਂ ਤਿਆਰੀਆਂ ਚੱਲ ਰਹੀਆਂ, ਮਿਸਤਰੀ ਲੱਗਿਆਂ ਨੂੰ ਕਾਫੀ ਅਰਸਾ ਹੋ ਗਿਆ। ਰੋਜ਼ ਸੰਗਤ ਜਿਹੜੀ ਹੈ ਸੇਵਾ ਕਰਨ ਵਾਸਤੇ ਆਉਂਦੀ ਹੈ ਵੱਧ ਚੜ੍ਹ ਕੇ, ਔਰ ਉਹ ਸੇਵਾ ਦੇ ਵਿੱਚ ਜਿਹੜਾ ਵੀ ਪੁੰਨ ਕਮਾਇਆ ਜਾਂਦਾ ਉਹਦਾ ਤਾਂ ਕੋਈ ਮੁਕਾਬਲਾ ਹੀ ਹੈ ਨਹੀਂ, ਇੰਨਾ ਪੁੰਨ ਮਿਲਦਾ ਸੇਵਾ ਕਰਕੇ। ਸੋ ਰਹੀ ਗੱਲ ਇਹ ਸਮਾਗਮ ਇਸ ਪ੍ਰਕਾਰ ਹੈ ਕਿ 6 ਤਰੀਕ ਨੂੰ 36 ਅਖੰਡ ਪਾਠ ਰੱਖੇ ਜਾਣਗੇ ਅਤੇ ਉਹਨਾਂ ਦੇ 6, 7, 8 ਨੂੰ ਭੋਗ ਪਾਏ ਜਾਣਗੇ। 8 ਨੂੰ ਫੇਰ 36 ਅਖੰਡ ਪਾਠ ਰੱਖ ਕੇ ਉਹਨਾਂ ਦੇ 8, 9, 10 ਨੂੰ ਭੋਗ ਪਾਏ ਜਾਣਗੇ। 10 ਨੂੰ ਫੇਰ 36 ਅਖੰਡ ਪਾਠ ਰੱਖ ਕੇ 11, 12 ਨੂੰ ਭੋਗ ਪਾਏ ਜਾਣਗੇ। 11 ਤਰੀਕ ਨੂੰ ਸਵੇਰੇ 8 ਵਜੇ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾਊਗੀ।
ਉਹਨੇ ਛੱਡ ਕੇ ਤਖਤਾਂ ਤਾਜਾਂ ਨੂੰ ਦੁਨੀਆ ਪੈਦਲ ਚੱਲ ਕੇ ਤਾਰੀ ਏ।
ਉਹਦੇ ਬਾਅਦ ਰਾਤ ਨੂੰ 11 ਤਰੀਕ ਨੂੰ ਰੈਣ ਸਬਾਈ ਕੀਰਤਨ ਹੋਊਗਾ, ਜਿਹਦੇ ਵਿੱਚ ਬਹੁਤ ਹੀ ਵੱਡੇ ਮਹਾਂਪੁਰਸ਼, ਬੜੇ ਤਪਸਵੀ, ਬੜੇ ਤਿਆਗੀ ਮਹਾਂਪੁਰਸ਼ ਜਿਹੜੇ ਪਹੁੰਚ ਰਹੇ ਹੈ ਸਤਿਗੁਰਾਂ ਦਾ ਗੁਣਗਾਨ ਕਰਨ ਵਾਸਤੇ, ਸਤਿਗੁਰਾਂ ਨੂੰ ਜਨਮ ਦਿਹਾੜੇ ਦੀਆਂ ਵਧਾਈਆਂ ਦੇਣ ਵਾਸਤੇ ਜਿਹੜੇ ਇੱਥੇ ਪਹੁੰਚ ਰਹੇ ਹੈ।
ਜੋ ਮੁਖ ਚੋਂ ਬੋਲੇ ਵਚਨ ਤੁਸੀਂ, ਗੱਲ ਸੁਣਿਆ ਹੁੰਦੀ ਪੂਰੀ ਸੀ।
ਮੇਰੇ ਸਤਿਗੁਰ ਦੇ ਇਤਿਹਾਸ ਬਿਨਾਂ ਕਈਆਂ ਦੀ ਹੋਂਦ ਅਧੂਰੀ ਸੀ।
ਬਾਕੀ ਮੇਰੀ ਸੰਗਤ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚੋ। ਸਤਿਗੁਰਾਂ ਦਾ ਦਿਹਾੜਾ ਆ ਗਿਆ, ਜਨਮ ਦਿਹਾੜਾ, ਜਿਹਦੀਆਂ ਅਸੀਂ ਤਿਆਰੀਆਂ ਆਸਾਂ ਲਾਈ ਬੈਠੇ ਹੁੰਦੇ ਹਾਂ ਬਈ ਯਾਰ ਸਾਡੀ ਜਿਹੜੀ ਪੂਰਨਮਾਸ਼ੀ ਸਤਿਗੁਰਾਂ ਦਾ ਜਿਹੜਾ ਜਨਮ ਦਿਹਾੜਾ, ਉਹ ਸਾਲ ਬਾਅਦ ਅਸੀਂ ਮਨਾਉਣਾ ਵੱਧ ਚੜ੍ਹ ਕੇ। ਸੋ ਜਿਹਦੇ ਵਿੱਚ ਖੂਨਦਾਨ ਕੈਂਪ ਵੀ ਲਾਇਆ ਜਾਊਗਾ, ਮੈਡੀਕਲ ਕੈਂਪ 24 ਘੰਟੇ ਚੱਲੂਗਾ ਔਰ ਜਦੋਂ ਸ਼ੋਭਾ ਯਾਤਰਾ ਕੱਢਣੀ ਉਹਦੇ ਵਿੱਚ ਬਹੁਤ ਹੀ ਜ਼ਿਆਦਾ ਛਬੀਲਾਂ ਲਾਈਆਂ ਜਾਂਦੀਆਂ ਸੰਗਤ ਵੱਲ ਤੋਂ, ਜਿਹੜਾ ਕਿ ਕੋਈ ਹਿਸਾਬ ਹੀ ਕੋਈ ਨਹੀਂ ਹੈਗਾ। ਬਾਕੀ ਮੈਂ ਤਾਂ ਇਹ ਕਹੂੰਗਾ ਕਿ ਸਤਿਗੁਰਾਂ ਦੀ ਇੰਨੀ ਅਪਾਰ ਕਿਰਪਾ ਹੈ ਕਿ ਸੰਗਤ ਦਾ ਤਾਂ ਸਮੁੰਦਰ ਵਗਦਾ ਸਮੁੰਦਰ। ਇੱਥੇ ਜਿੰਨਾ ਵੀ ਹੁਣ ਦਿਨ ਲੱਗਣੇ ਨੇ, 7 ਦਿਨ ਦਾ ਸਾਡਾ ਇਹ ਸਮਾਗਮ ਹੈ ਔਰ ਸਮਾਗਮ ਬਾਕੀ ਅੱਜ ਦੇਖਣ ਵਾਲਾ ਵੀ ਹੈ। ਸੇਵਾਦਾਰਾਂ ਦੀ ਕੋਈ ਘਾਟ ਨਹੀਂ, ਸਤਿਗੁਰ ਆਪ ਹੀ ਸੇਵਾ ਕਰਾਉਂਦੇ ਨੇ, ਆਪ ਹੀ ਸਭ ਕੁਝ ਕਰਾਉਂਦੇ ਨੇ। ਮੇਰੇ ਸਤਿਗੁਰ ਹਾਜ਼ਰ ਨਾਜ਼ਰ ਹੈ, ਇੱਥੇ ਕੋਈ ਪ੍ਰਬੰਧ ਵਾਲੀ ਗੱਲ ਨਹੀਂ ਹੈਗੀ, ਕਿਉਂਕਿ ਪ੍ਰਬੰਧ ਤਾਂ ਬੜੇ ਛੋਟੇ ਪੈ ਜਾਂਦੇ ਹੈ। ਸੋ ਇਸ ਕਰਕੇ ਸਤਿਗੁਰਾਂ ਦੀ ਬੜੀ ਕਿਰਪਾ ਹੈ। ਬਾਕੀ ਇੱਕ ਬਹੁਤ ਵੱਡੀ ਉਪਲਬਧੀ ਹੈ, ਮੈਂ ਤਾਂ ਉਹਦੇ ਵਿੱਚ ਇਹ ਸਿਹਰਾ ਜਿਹੜਾ ਹੈਗਾ ਆਪਣੀ ਹਲਕਾ ਵਿਧਾਇਕ ਸੰਤੋਸ਼ ਕਟਾਰੀਆ MLA ਸਾਹਿਬ ਨੂੰ ਦਿੰਦਾ, ਜਿਨ੍ਹਾਂ ਨੇ ਕਿ ਸਾਡੀ ਖੱਡ ਦੇ ਵਿੱਚ ਪੁਲ ਦਾ ਆਰੰਭ ਕਰਾਇਆ ਔਰ ਪੁਲ ਦਾ ਜਿਹੜਾ ਕੰਮ ਹੈ ਬੜੇ ਜ਼ੋਰਾਂ ਦੇ ਨਾਲ ਚੱਲ ਰਿਹਾ। ਔਰ ਮੈਨੂੰ ਉਮੀਦ ਹੈ ਕਿ ਜਿਹੜੀ ਸੰਗਤ ਆ ਸਾਡੀ ਸ਼ੋਭਾ ਯਾਤਰਾ ਵਾਲੀ, ਉਹ ਪੁਲ ਦੇ ਉੱਪਰੋਂ ਹੀ ਕ੍ਰਾਸ ਕਰੂਗੀ, ਜਿੰਨੀ ਸਪੀਡ ਦੇ ਨਾਲ ਕੰਮ ਚੱਲ ਰਿਹਾ। ਬਹੁਤ ਹੀ ਵਧੀਆ ਹੈ, ਬਹੁਤ ਅਸੀਂ ਉਹਨਾਂ ਨੂੰ ਇਸ ਗੱਲ ਦੀ ਵਧਾਈ ਦਿੰਦੇ ਹਾਂ। ਸਰਕਾਰੀ ਕੋਟੇ 'ਚੋਂ ਬਣ ਰਿਹਾ ਔਰ MLA ਸਾਹਿਬ ਨੇ ਪੂਰਾ ਜ਼ੋਰ ਲਾ ਕੇ ਇਹ ਜਿਹੜਾ ਪੁਲ ਹੈਗਾ ਇਹਨੂੰ ਚਲਾਇਆ, ਚਲਾਊਗੀ ਔਰ ਬਣਾਊਗੀ ਵੀ। ਸੋ ਇਸ ਕਰਕੇ ਬਹੁਤ ਬਹੁਤ ਮੈਂ ਵਧਾਈ ਦਿੰਦਾ MLA ਸਾਹਿਬ ਨੂੰ ਵੀ ਤੇ ਸਰਕਾਰ ਨੂੰ ਵੀ ਕਿ ਜਿਹੜਾ ਕਿ ਪੁਲ ਦੇ ਨਾਲ ਸਾਡਾ ਸਾਰਾ ਹੀ ਕੰਮ ਰੁਕਿਆ ਸੀ ਸੰਗਤ ਦਾ। ਜੇ ਪਾਣੀ ਆ ਜਾਂਦਾ ਸੀ ਖੱਡ ਦੇ ਵਿੱਚ ਤਾਂ ਸਾਰੀ ਸੰਗਤ ਪਰਲੇ ਪਾਸੇ ਰਹਿ ਜਾਂਦੀ ਸੀ, ਇੱਧਰਲੇ ਵਾਲੇ ਇੱਧਰਲੇ ਪਾਸੇ ਰਹਿ ਜਾਂਦੇ ਸੀ। ਸੋ ਇਸ ਕਰਕੇ ਬਹੁਤ ਹੀ ਵਧੀਆ ਉਪਰਾਲਾ ਕੀਤਾ ਹੈ। ਬਾਕੀ ਦੇਖ ਲਓ ਵੀ ਹੋਰ ਵੀ ਬਹੁਤ ਜਗ੍ਹਾ ਸੜਕਾਂ ਟੁੱਟੀਆਂ ਹੈ, ਇਹ ਸਤਿਗੁਰਾਂ ਦੀ ਹੀ ਦੇਣ ਹੈ, ਸਤਿਗੁਰਾਂ ਦੀ ਹੀ ਕਿਰਪਾ ਹੈ ਕਿ ਜਿਹੜਾ ਕੁਟੀਆ ਸਾਹਿਬ ਨੂੰ ਤੇ ਪਿੰਡਾਂ ਨੂੰ ਜਿਹੜਾ ਪੁਲ ਦਾ ਨਿਰਮਾਣ ਜਿਹੜਾ ਚਾਲੂ ਹੋਇਆ। ਸੋ ਬਾਕੀ ਬੇਨਤੀ ਮੇਰੀ ਸੰਗਤ ਦੇ ਕੋਲੇ ਹੈ ਕਿ ਭਾਈ ਵੱਧ ਚੜ੍ਹ ਕੇ ਸੇਵਾਦਾਰ ਵੱਧ ਤੋਂ ਵੱਧ ਸੇਵਾ ਕਮਾਓ, ਪਹੁੰਚੋ, ਲਾਭ ਕਮਾਓ ਤੇ ਪ੍ਰਮਾਤਮਾ ਤੁਹਾਨੂੰ ਤਰੱਕੀਆਂ ਦੇਵੇ, ਖੁਸ਼ੀਆਂ ਦੇਵੇ, ਪਰਿਵਾਰ ਦੇ ਵਿੱਚ ਵਾਧਾ ਕਰੇ। ਮੇਰੀ ਤਾਂ ਇਹੀ ਬੇਨਤੀ ਹੈ। ਸਤਿ ਸਾਹਿਬ, ਸਤਿ ਸਾਹਿਬ, ਸਤਿ ਸਾਹਿਬ।
ਸਾਰੀ ਸੰਗਤ ਨੇ ਹੁੰਮ ਹੁਮਾ ਕੇ ਪਹੁੰਚਣਾ, ਸਤਿਗੁਰਾਂ ਦਾ ਜਨਮ ਦਿਹਾੜਾ ਮਨਾਉਣਾ। ਬਹੁਤ ਹੀ ਪੁੰਨਾਂ ਦੇ ਭਾਗੀ ਤੁਸੀਂ ਹੋਣਗੇ। ਸਤਿਗੁਰ ਮਹਾਰਾਜ ਤੁਹਾਨੂੰ ਆਪਣਾ ਆਸ਼ੀਰਵਾਦ ਬਖਸ਼ੇ। ਬੋਲੋ ਗੁਰਦੇਵ ਭਗਵਾਨ ਕੀ ਜੈ।